ਜੇਲ੍ਹ 'ਚ ਬੰਦ bikram majithia ਦੀਆਂ ਲਗਾਤਾਰ ਮੁਸ਼ਕਲਾਂ ਵੱਧਦੀਆਂ ਜਾ ਰਹੀਆਂ। ਬੀਤੇ ਦਿਨੀ ਜਿੱਥੇ bikram majithia ਦੇ ਸਾਲੇ ਨੂੰ ਸਾਲੇ ਦੇ ਗ੍ਰਿਫਤਾਰੀ ਦੇ ਵੀ ਸੰਮਨ ਜਾਰੀ ਕਰਵਾਏ ਗਏ ਸਨ ਵਿਜੀਲੈਂਸ ਵੱਲੋਂ, ਤੇ ਹੁਣ bikram majithia ਦੇ ਆਏ ਨਾਲੋਂ ਵੱਧ ਸੰਪਤੀ ਦੇ ਮਾਮਲੇ ਦੇ ਵਿੱਚ ਇੱਕ ਨਵੀਂ ਧਾਰਾ ਜੋੜ ਦਿੱਤੀ ਗਈ ਹੈ, ਜਿਹੜੀ ਕਿ ਜੋੜੀ ਗਈ ਹੈ ਇੱਕ ਸੌ ਵੀਹ B, ਜਿਸ ਨੂੰ ਕਿਹਾ ਜਾਂਦਾ ਹੈ ਸ਼ੜਯੰਤਰ ਰਚਨਾ, ਅਪਰਾਧਿਕ ਸ਼ੜਯੰਤਰ, ਜਾਂ ਕਹਿ ਲਓ ਕਿ ਤੁਸੀਂ ਸਾਜ਼ਿਸ਼ ਕਰਤਾ ਵੀ ਇਸ ਨੂੰ ਆਪਾਂ ਆਸਾਨ ਭਾਸ਼ਾ ਦੇ ਵਿੱਚ ਕਹਿ ਸਕਦੇ ਹਾਂ ਕਿ ਇਹ ਧਾਰਾ ਬਹੁਤ ਹੀ ਕਹਿ ਸਕਦੇ ਹੋ ਕਿ ਬੜੀ ਸੰਗੀਨ ਮੰਨੀ ਜਾਂਦੀ ਹੈ, ਜਿਹਦੇ ਨਾਲ ਜ਼ਮਾਨਤ ਜਿਹੜੀ ਹੋਣ ਵਾਲੀ ਹੁੰਦੀ ਹੈ, ਜਾਂ ਤੁਸੀਂ ਕਹਿ ਲਓ ਜੇਕਰ ਜ਼ਮਾਨਤ ਜੇ ਬੰਦੇ ਦੀ ਹੁੰਦੀ ਹੋਵੇ ਤਾਂ ਇੱਕ ਸੌ ਵੀਹ B ਜੇ ਧਾਰਾ ਲੱਗੀ ਹੋਵੇ ਤਾਂ ਉਸ ਦੀ ਜ਼ਮਾਨਤ ਵੀ ਰੁਕ ਸਕਦੀ ਹੈ। ਤਾਂ ਇਸ ਕਰਕੇ bikram majithia ਦੀ ਇੱਕ ਹੋਰ ਜਿਹੜੀ ਇਸ ਕੇਸ ਦੇ ਵਿੱਚ ਧਾਰਾ ਨਵੀਂ ਵਿਜੀਲੈਂਸ ਵੱਲੋਂ ਜੋੜੀ ਗਈ ਹੈ। ਦੈਨਿਕ ਭਾਸਕਰ 'ਚ ਛਪੀ ਖਬਰ ਮੁਤਾਬਕ ਇਹ ਸਾਰਾ ਮਾਮਲਾ ਸਾਹਮਣੇ ਆਇਆ ਕਿ ਵਿਜੀਲੈਂਸ ਨੇ ਇੱਕ ਨਵੀਂ ਧਾਰਾ ਜੋੜ ਦਿੱਤੀ ਗਈ ਹੈ ਤੇ ਹੁਣ ਚਾਰਜ ਸ਼ੀਟ ਜਿਹੜੀ ਦਾਖਲ ਕੀਤੀ ਗਈ ਸੀ ਉਹਦੇ ਵਿੱਚ ਇੱਕ ਨਵੀਂ ਧਾਰਾ ਇੱਕ ਸੌ ਵੀਹ B ਜੋੜੀ ਗਈ ਹੈ ਤੇ ਹੁਣ ਜਿਹੜੀਆਂ ਮੁਸ਼ਕਲਾਂ ਨੇ bikram majithia ਦੀਆਂ ਉਹ ਹੋਰ ਵੱਧ ਸਕਦੀਆਂ ਨੇ, ਤਾਂ ਤਾਂ ਕਿ ਇਸ ਕੇਸ ਨੂੰ ਹੋਰ ਸਟਰੋਂਗ ਕੀਤਾ ਜਾਵੇ। ਇਸ ਤੋਂ ਪਹਿਲਾਂ ਪਿਛਲੇ ਮਹੀਨੇ ਜਿਹੜੀ ਕੈਬਨਿਟ ਮੀਟਿੰਗ ਹੋਈ ਸੀ ਤਾਂ ਮੀਟਿੰਗ ਦੇ ਵਿੱਚ ਪ੍ਰਸਤਾਵ ਜਿਹੜਾ ਲਿਆਂਦਾ ਗਿਆ ਸੀ ਉਸ ਨੂੰ ਪਾਸ ਕੀਤਾ ਗਿਆ ਸੀ ਕਿ ਇਸ ਕੇਸ ਨੂੰ ਚਲਾਇਆ ਜਾਵੇ, ਸਰਕਾਰ ਵੱਲੋਂ ਚਲਾਇਆ ਜਾਵੇ, ਤਾਂ ਸਾਰੀ ਕੈਬਨਿਟ ਦੇ ਵਿੱਚ ਇਹ ਕੇਸ ਪਾਸ ਹੋਇਆ ਸੀਗਾ। ਤੇ ਉਸ ਤੋਂ ਬਾਅਦ bikram majithia ਦੇ ਸਾਲੇ ਗਜਪਤ ਗਰੇਵਾਲ ਦੇ ਉੱਤੇ ਗਾਜ ਡਿੱਗੀ, ਉਹਨਾਂ ਦੀ ਗ੍ਰਿਫਤਾਰੀ ਦੇ ਵਾਰੰਟ ਜਿਹੜੇ ਉਹ ਨਿਕਲੇ ਉਨੱਤੀ ਨਵੰਬਰ ਤੱਕ ਦੇ ਨੇ, ਜਿਹੜਾ ਕਿ ਵਿਜੀਲੈਂਸ ਉਹਨਾਂ ਨੂੰ ਕਦੀ ਵੀ ਗ੍ਰਿਫਤਾਰ ਕਰ ਸਕਦੀ ਹੈ। ਤੇ ਉਧਰ ਹੀ bikram majithia ਦੀ ਜ਼ਮਾਨਤ ਦੇ ਉੱਤੇ ਫੈਸਲਾ ਜਿਹੜਾ ਹੈ ਉਹ ਰਿਜ਼ਰਵ ਰੱਖਿਆ ਹੋਇਆ ਹੈ ਅਦਾਲਤ ਨੇ। ਪੰਦਰਾਂ ਦਿਨਾਂ ਦੀ ਬਹਿਸ ਜ਼ਮਾਨਤ ਦੇ ਉੱਪਰ ਹੋਈ ਸੀਗੀ, ਜਿਹੜੀ ਵੀ ਆ ਵੀ ਜਿਹੜੀਆਂ ਦਲੀਲਾਂ ਜਿਹੜੀਆਂ ਸੀ bikram majithia ਦੇ ਵਕੀਲਾਂ ਵੱਲੋਂ ਦਿੱਤੀਆਂ ਗਈਆਂ ਤੇ ਉਧਰ ਹੀ ਸਰਕਾਰ ਦੇ ਵਕੀਲਾਂ ਵੱਲੋਂ ਵੀ ਆਪਣੀਆਂ ਦਲੀਲਾਂ ਰੱਖੀਆਂ ਗਈਆਂ। ਤਕਰੀਬਨ ਤਕਰੀਬਨ ਪੰਦਰਾਂ ਦਿਨ ਤੱਕ ਇਹ ਬਹਿਸ ਚੱਲੀ ਸੀ ਤੇ ਉਸ ਤੋਂ ਬਾਅਦ ਹੁਣ ਅਦਾਲਤ ਨੇ ਅਦਾਲਤ ਨੇ ਫੈਸਲਾ ਜਿਹੜਾ ਹੈ ਉਹ ਰਿਜ਼ਰਵ ਰੱਖ ਲਿਆ ਹੋਇਆ ਤੇ ਉਸ ਤੋਂ ਬਾਅਦ ਹੁਣ ਇੱਕ ਨਵੀਂ ਧਾਰਾ ਇੱਕ ਸੌ ਵੀਹ B ਵੀ ਜੁੜ ਚੁੱਕੀ ਹੈ ਤੇ ਕਦੀ ਵੀ ਕੋਈ ਫੈਸਲਾ ਆ ਸਕਦਾ ਹੈ। ਉਧਰ ਹੀ ਜਿਹੜੀ ਜ਼ਮਾਨਤ ਹੈ ਉਹਦੇ ਉੱਤੇ ਫੈਸਲਾ ਆ ਸਕਦਾ ਹੈ ਤੇ ਨਾਲ ਹੀ bikram majithia ਦੇ ਜਿਹੜੇ ਸਾਲੇ ਨੇ ਉਹਨਾਂ ਦੀ ਗ੍ਰਿਫਤਾਰੀ ਵੀ ਹੋ ਸਕਦੀ ਹੈ। ਜਾਂ ਤੁਸੀਂ ਇਹ ਆਮ ਭਾਸ਼ਾ ਦੇ ਵਿੱਚ ਆਪਾਂ ਸਮਝੀਏ ਤੇ bikram majithia ਦੀ ਮੁਸ਼ਕਲਾਂ ਟਾਈਮ ਦੇ ਨਾਲ ਘੱਟ ਨਹੀਂ ਰਹੀਆਂ ਨੇ, ਲਗਾਤਾਰ ਵੱਧ ਰਹੀਆਂ ਨੇ, ਨਵੀਆਂ-ਨਵੀਆਂ ਧਾਰਾਵਾਂ ਜਿਹੜੀਆਂ ਨੇ ਉਹ ਜੋੜੀਆਂ ਜਾ ਰਹੀਆਂ ਨੇ। ਖੈਰ, ਲਗਾਤਾਰ ਜਿਹੜੀ ਇਹ ਕਾਰਵਾਈ ਚੱਲ ਰਹੀ ਹੈ, bikram majithia ਜੇਲ੍ਹ ਦੇ ਵਿੱਚ ਬੰਦ ਨੇ, ਉਹਨਾਂ ਦੇ ਨਾਲ ਮਿਲਣ ਸਿਰਫ ਉਹਨਾਂ ਦੇ ਪਰਿਵਾਰ ਵਾਲੇ ਜਾ ਸਕਦੇ ਨੇ, ਪਾਰਟੀ ਦੇ ਪਾਰਟੀ ਦੇ ਵਿੱਚੋਂ ਕੋਈ ਵੀ ਮਿਲਣ ਦੀ ਇਜਾਜ਼ਤ ਨਹੀਂ ਦਿੱਤੀ ਗਈ ਹੈ। ਤੇ ਨਾਲ ਦੇ ਨਾਲ ਹੀ ਜਿਹੜੀਆਂ ਹੁਣ ਪਿੱਛੇ ਚੋਣਾਂ ਹੋਈਆਂ, ਉਹਨਾਂ ਦੇ ਵਿੱਚ ਵੀ bikram majithia ਦਾ ਨਾਮ ਕਾਫੀ ਗੂੰਜਿਆ। ਭਗਵੰਤ ਸਰਕਾਰ ਵੱਲੋਂ ਵੱਖ-ਵੱਖ ਜਿਹੜੇ ਬਿਆਨ ਦਿੱਤੇ ਜਾ ਰਹੇ ਨੇ ਤੇ ਹੁਣ ਵੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ bikram majithia ਨੂੰ ਜ਼ਮਾਨਤ ਮਿਲਦੀ ਹੈ ਜਾਂ ਫਿਰ ਨਹੀਂ, ਕਿ ਇੱਕ ਸੌ ਵੀਹ B ਦੀ ਧਾਰਾ ਜਿਹੜੀ ਹੁਣ ਨਵੀਂ ਲਗਾਈ ਗਈ ਹੈ ਉਸ ਦੇ ਨਾਲ ਜ਼ਮਾਨਤ ਦੇ ਉੱਤੇ ਕੋਈ ਅਸਰ ਪੈਂਦਾ ਹੈ ਜਾਂ ਫਿਰ ਨਹੀਂ। ਖੈਰ, ਤੁਹਾਡਾ ਕੀ ਕੁਝ ਕਹਿਣਾ ਇਸ ਸਾਰੀ ਖਬਰ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।